ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਵਿਚਾਰ ਕਰਾਂਗੇ ਭਗਤ ਧੰਨਾ ਜੀ ਦੇ ਉੱਪਰ। ਧੰਨਾ ਜੀ ਦੇ ਬਾਰੇ ਕੁਝ ਵਿਚਾਰ ਸਾਂਝੀ ਕਰਾਂਗੇ। ਭਗਤ ਧੰਨਾ ਜੀ ਕੌਣ ਹਨ? ਭਗਤ ਧੰਨਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਗੁਰੂ ਅਰਜਨ ਦੇਵ ਸਾਹਿਬ ਜੀ ਨੇ 15 ਭਗਤਾਂ ਦੀ ਬਾਣੀ ਸ਼ਾਮਲ ਕੀਤੀ ਹੈ, ਉਹਨਾਂ ਵਿੱਚੋਂ ਇੱਕ ਭਗਤ ਹਨ। ਭਗਤ ਧੰਨਾ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਿੰਨ ਸ਼ਬਦ ਹਨ। ਇੱਕ ਸ਼ਬਦ ਧਨਾਸਰੀ ਰਾਗ ਦੇ ਵਿੱਚ ਤੇ ਦੋ ਸ਼ਬਦ ਆਸਾ ਰਾਗ ਦੇ ਵਿੱਚ ਹਨ। ਪਰ ਕਈ ਗੁਰਮੁਖ ਚਾਰ ਸ਼ਬਦ ਵੀ ਕਹਿੰਦੇ ਹਨ, ਪਰ ਉਹ ਜੋ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਲਿਖਿਆ ਹੋਇਆ ਸ਼ਬਦ ਹੈ ਉਸ ਨੂੰ ਵਿੱਚ ਸ਼ਾਮਲ ਕਰ ਦਿੰਦੇ ਹਨ। ਪਰ ਭਗਤ ਧੰਨਾ ਜੀ ਦੇ ਤਿੰਨ ਹੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਨ। ਜਿਵੇਂ ਕਿ ਮੈਂ ਦੱਸਿਆ, ਇੱਕ ਧਨਾਸਰੀ ਰਾਗ ਦੇ ਵਿੱਚ ਹੈ ਤੇ ਦੋ ਆਸਾ ਰਾਗ ਦੇ ਵਿੱਚ ਹਨ। ਤੇ ਭਗਤ ਧੰਨਾ ਜੀ ਦਾ ਜਨਮ 1415 ਈਸਵੀ ਦੇ ਵਿੱਚ ਪਿੰਡ ਧੁਆਨ, ਜੋ ਕਿ ਰਾਜਸਥਾਨ ਦੇ ਵਿੱਚ ਪੈਂਦਾ ਹੈ, ਧੁਆਨ ਜਾਂ ਕਈ ਗੁਰਮੁਖ ਧੂੰਆਂ ਵੀ ਕਹਿ ਦਿੰਦੇ ਹਨ, ਧੁਆਨ ਪਿੰਡ ਦੇ ਵਿੱਚ ਭਗਤ ਧੰਨਾ ਜੀ ਦਾ ਜਨਮ ਹੋਇਆ। ਉਹਨਾਂ ਦੇ ਮਾਤਾ ਪਿਤਾ ਗੁਰਮੁਖ ਸਨ, ਪਰਮਾਤਮਾ ਦਾ ਨਾਮ ਜਪਣ ਵਾਲੇ ਗੁਰਮੁਖ ਸਨ, ਉਹ ਕਿ ਪਰਮਾਤਮਾ ਦਾ ਨਾਮ ਜਪਦੇ ਸਨ। ਤੇ ਭਗਤ ਧੰਨਾ ਜੀ ਵੀ ਆਪਣੇ ਮਾਤਾ ਪਿਤਾ ਜੀ ਦੇ ਨਾਲ ਤੇ ਜਦੋਂ ਸੰਗਤ ਕਰਨ ਲਈ ਮਾਤਾ ਪਿਤਾ ਜਾਂਦੇ ਸਨ, ਸਾਧੂ ਸੰਤਾਂ ਦੀ ਸੰਗਤ ਕਰਨ, ਮਾਤਾ ਪਿਤਾ ਜੀ ਗੁਰਮੁਖਾਂ ਦੀ ਸੰਗਤ ਕਰਦੇ ਸਨ ਤੇ ਨਾਲ ਛੋਟੀ ਬਾਲ ਅਵਸਥੇ ਹੀ ਭਗਤ ਧੰਨਾ ਜੀ ਵੀ ਆਪਣੇ ਮਾਤਾ ਪਿਤਾ ਜੀ ਦੇ ਨਾਲ ਚਲੇ ਜਾਂਦੇ ਸਨ। ਭਗਤ ਜੀ ਦੀ ਉਮਰ 60 ਸਾਲਾਂ ਦੀ ਸੀ, ਕਿਉਂਕਿ ਭਗਤ ਜੀ ਦਾ ਜਨਮ 1415 ਈਸਵੀ ਦੇ ਵਿੱਚ ਹੋਇਆ ਤੇ ਪਰਮਾਤਮਾ ਦੀ ਜੋਤ ਦੇ ਵਿੱਚ ਜਦੋਂ ਸਮਾਏ, ਉਹਨਾਂ ਦੀ ਉਮਰ ਉਸ ਸਮੇਂ 60 ਸਾਲ ਸੀ ਕਿ 1475 ਈਸਵੀ ਦੇ ਵਿੱਚ ਉਹ ਪਰਮਾਤਮਾ ਦੀ ਜੋਤੀ ਦੇ ਵਿੱਚ ਲੀਨ ਹੋ ਗਏ, ਭਾਵ ਚਲਾਣਾ ਕਰ ਗਏ।
ਹੁਣ ਜਦੋਂ ਅਸੀਂ ਦੇਖਦੇ ਹਾਂ, ਸਾਡੇ ਅੰਦਰ ਬਹੁਤ ਸਾਰੀਆਂ ਗਲਤ ਜੋ ਕਿ ਪ੍ਰਚਾਰ ਕਰਕੇ ਕਹਾਣੀਆਂ ਜੋੜ ਦਿੱਤੀਆਂ ਗਈਆਂ ਹਨ ਕਿ ਭਗਤ ਧੰਨਾ ਜੀ ਨੇ ਪੱਥਰ ਵਿੱਚੋਂ ਰੱਬ ਪਾਇਆ, ਜੋ ਕਿ ਗਲਤ ਹੈ। ਭਗਤ ਧੰਨਾ ਜੀ ਨੇ ਪੱਥਰ ਦੇ ਵਿੱਚੋਂ ਰੱਬ ਪਾਇਆ ਹੀ ਨਹੀਂ, ਕਿਉਂਕਿ ਅਸੀਂ ਕੁਛ ਫਿਲਮਾਂ ਜਾਂ ਕਹਾਣੀਆਂ ਦੇਖ ਕੇ ਹੀ ਉਹ ਸਾਡੇ ਦਿਮਾਗ ਦੇ ਅੰਦਰ ਬੈਠ ਚੁੱਕੀਆਂ ਹਨ ਕਿ ਜਿਵੇਂ ਕਿ ਅਸੀਂ ਦਾਰਾ ਸਿੰਘ ਦੀ ਫਿਲਮ ਵੀ ਦੇਖੀ ਆ, ਭਗਤ ਧੰਨਾ ਜੱਟ, ਉਹਦੇ ਵਿੱਚ ਜੋ ਦਿਖਾਇਆ ਗਿਆ ਉਸ ਤਰੀਕੇ ਨਾਲ ਹੀ ਸਾਡੇ ਦਿਮਾਗ ਦੇ ਵਿੱਚ ਫੀਡ ਹੋ ਗਿਆ, ਸਾਡੇ ਦਿਮਾਗ ਦੇ ਵਿੱਚ ਹੀ ਉਹ ਫਿੱਟ ਹੋ ਗਿਆ ਕਿ ਜੋ ਭਗਤ ਧੰਨਾ ਜੀ ਨੇ ਪੱਥਰ ਚੋਂ ਰੱਬ ਪਾਇਆ, ਜੋ ਕਿ ਸਰਾਸਰ ਗਲਤ ਹੈ। ਭਗਤ ਜੀ ਨੇ ਜੋ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਨ, ਉਹਨਾਂ ਦੇ ਵਿੱਚ ਉਹਨਾਂ ਨੇ ਇਹ ਨਹੀਂ, ਕਿਤੇ ਵੀ ਨਹੀਂ ਦੱਸਿਆ ਕਿ ਅਸੀਂ ਪੱਥਰ ਦੇ ਵਿੱਚੋਂ ਰੱਬ ਪਾਇਆ ਹੈ। ਉਹਨਾਂ ਨੇ ਪੱਥਰ ਦੇ ਵਿੱਚੋਂ ਰੱਬ ਨਹੀਂ ਪਾਇਆ। ਉਹਨਾਂ ਨੇ ਭਗਤਾਂ ਦੀ, ਗੁਰਮੁਖਾਂ ਦੀ ਸੰਗਤ ਕਰਕੇ ਹੀ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ। ਜਦੋਂ ਕਿ ਨੇ ਇੱਕ ਵਾਰੀ ਭਗਤ ਧੰਨਾ ਜੀ ਆਪਦੇ ਖੇਤ ਦੇ ਵਿੱਚ ਕੰਮ ਕਰ ਰਹੇ ਸਨ। ਜਦੋਂ ਆਪਣੇ ਖੇਤ ਦੇ ਵਿੱਚ ਕੰਮ ਕਰਦੇ ਪਏ ਸੀ ਤੇ ਕੁਛ ਸਾਧੂਆਂ ਦੀ ਮੰਡਲੀ, ਸਾਧੂਆਂ ਦੀ ਟੋਲੀ ਉਹਨਾਂ ਦੇ ਕੋਲੇ ਆਈ। ਉਹਨਾਂ ਨੂੰ ਕਹਿਣ ਲੱਗੀ ਕਿ ਸਾਨੂੰ ਕੁਛ ਖਾਣ ਲਈ ਅਨਾਜ ਦੇ ਦਿਓ। ਭਗਤ ਜੀ ਨੇ ਉਹਨਾਂ ਦੀ ਚਾਦਰ ਦੇ ਵਿੱਚ ਕੁਛ ਅਨਾਜ ਪਾ ਦਿੱਤਾ, ਜਿੰਨਾ ਕੁ ਉਹਨਾਂ ਨੂੰ ਸੀਗਾ ਵੀ ਪਾ ਦਿੱਤਾ, ਜ਼ਰੂਰਤ ਸੀਗੀ, ਪਾ ਦਿੱਤਾ ਗਿਆ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਭਗਤਾਂ ਨੂੰ ਨਾਲ ਗੱਲਬਾਤ ਕੀਤੀ, ਵਿਚਾਰ ਕੀਤੀ। ਉਹਨਾਂ ਨੇ ਸੋਚਿਆ ਵਿਚਾਰ ਕੀਤੀ ਜਾਵੇ। ਉਹਨਾਂ ਨੇ ਸੋਚਿਆ ਵੀ ਤੁਹਾਡਾ ਜੀਵਨ ਕਿਸ ਤਰ੍ਹਾਂ ਬਤੀਤ ਹੋ ਰਿਹਾ, ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਜ਼ਿੰਦਗੀ ਦੇ ਵਿੱਚ ਦੇਖਿਆ ਹੈ, ਜਦੋਂ ਸਾਨੂੰ ਕੁਛ ਮਿਲ ਜਾਂਦਾ ਹੈ ਖਾਣ ਲਈ ਤਾਂ ਉਸ ਪਰਮਾਤਮਾ ਦਾ ਅਸੀਂ ਸ਼ੁਕਰ ਕਰਦੇ ਹਾਂ, ਤੇ ਜਦੋਂ ਸਾਨੂੰ ਨਹੀਂ ਮਿਲਦਾ ਤੇ ਅਸੀਂ ਸਬਰ ਕਰਦੇ ਹਾਂ। ਸਬਰ ਅਤੇ ਸ਼ੁਕਰ ਦੋਨਾਂ ਦੇ ਵਿੱਚ ਹੀ ਸਾਡੀ ਜ਼ਿੰਦਗੀ ਬਤੀਤ ਹੋ ਰਹੀ ਹੈ। ਫਿਰ ਭਗਤ ਧੰਨਾ ਜੀ ਕਹਿਣ ਲੱਗੇ, ਇਸ ਦੇ ਵਿੱਚ ਤਾਂ ਕੋਈ ਵੀ ਵੱਡੀ ਗੱਲ ਨਹੀਂ ਹੈ। ਸਬਰ ਤੇ ਸ਼ੁਕਰ ਤਾਂ ਕਹਿੰਦੇ ਸਾਡੀ ਗਲੀ ਦੇ ਕੁੱਤੇ ਵੀ ਕਰਦੇ ਹਨ। ਜਦੋਂ ਅਸੀਂ ਕੁੱਤਿਆਂ ਨੂੰ ਪਾ ਦਿੰਦੇ ਹਾਂ ਤੇ ਉਹ ਸ਼ੁਕਰ ਕਰ ਲੈਂਦੇ ਆ ਉਸ ਮਾਲਕ ਦਾ ਵੀ ਸਾਨੂੰ ਖਾਣ ਨੂੰ ਮਿਲ ਗਿਆ, ਤੇ ਜਦੋਂ ਅਸੀਂ ਨਹੀਂ ਵੀ ਪਾਉਂਦੇ ਤੇ ਫੇਰ ਉਹ ਸਬਰ ਕਰ ਲੈਂਦੇ ਹਨ, ਉਸ ਗਲੀ ਨੂੰ ਛੱਡ ਕੇ ਨਹੀਂ ਜਾਂਦੇ, ਉੱਥੇ ਹੀ ਰਹਿੰਦੇ ਹਨ। ਇਸ ਕਰਕੇ ਇਸ ਤਰ੍ਹਾਂ ਪਹਿਲਾਂ ਹੀ ਬਚਪਨ ਤੋਂ ਹੀ ਭਗਤ ਧੰਨਾ ਜੀ ਪਰਮਾਤਮਾ ਨਾਲ ਜੁੜੇ ਹੋਏ ਸਨ।
ਤੇ ਜਦੋਂ ਜੋ ਕਿ ਉਸ ਪਿੰਡ ਦਾ ਤਰਲੋਚਨ ਨਾਂ ਦਾ ਬ੍ਰਾਹਮਣ ਸੀ, ਉਹ ਪੱਥਰਾਂ ਦੀ ਪੂਜਾ ਕਰਦਾ ਹੁੰਦਾ ਸੀ। ਜਦੋਂ ਭਗਤ ਜੀ ਜਾਂਦੇ ਸਨ ਆਪਣੇ ਬਲਦਾਂ ਨੂੰ ਲੈ ਕੇ ਖੇਤੀ ਕਰਨ ਦੇ ਲਈ, ਤੇ ਉਹਨਾਂ ਦੇ ਜਿਹੜੇ ਬਲਦ ਡਰ ਜਾਂਦੇ ਸਨ। ਤੇ ਉਹਨਾਂ ਨੇ ਇੱਕ ਦਿਨ ਬ੍ਰਾਹਮਣ ਜੀ ਤੋਂ ਪੁੱਛ ਲਿਆ, ਕਹਿੰਦੇ ਵੀ ਇਹ ਕੀ ਹੈ, ਤੁਸੀਂ ਕੀ ਕਰਦੇ ਹੋ? ਤੇ ਉਹਨਾਂ ਨੇ ਆਖਿਆ ਕਿ ਅਸੀਂ ਠਾਕਰਾਂ ਦੀ ਪੂਜਾ ਕਰਦੇ ਹਾਂ, ਕਿਉਂਕਿ ਉਸ ਇਲਾਕੇ ਦੇ ਵਿੱਚ ਪਰਮਾਤਮਾ ਨੂੰ ਹੀ ਠਾਕਰ ਕਹਿੰਦੇ ਸਨ। ਜਿਵੇਂ ਹੁਣ ਵਾਹਿਗੁਰੂ ਸ਼ਬਦ ਹੈ, ਵਾਹਿਗੁਰੂ ਸ਼ਬਦ ਤਾਂ ਇਹ ਗੁਰਮੁਖੀ ਦੇ ਵਿੱਚ ਅਸੀਂ ਵਾਹਿਗੁਰੂ ਕਹਿੰਦੇ ਹਾਂ, ਪਰ ਉਸ ਸਮੇਂ ਵਾਹਿਗੁਰੂ ਗੁਰਮੰਤਰ ਨਹੀਂ ਸੀ। ਉਹ ਕਹਿੰਦੇ ਵੀ ਅਸੀਂ ਜੋ ਇਹ ਕਰਦੇ ਹਾਂ ਕਿ ਠਾਕਰਾਂ ਦੀ ਪੂਜਾ ਕਰਦੇ ਹਾਂ, ਪਰਮਾਤਮਾ ਦੀ ਪੂਜਾ ਕਰਦੇ ਹਾਂ, ਤੇ ਇਸ ਤੋਂ ਜੋ ਵੀ ਮੰਗਦੇ ਹਾਂ, ਬ੍ਰਾਹਮਣ ਉਹਨਾਂ ਨੂੰ ਕਹਿਣ ਲੱਗੇ ਕਿ ਸਭ ਕੁਛ ਸਾਨੂੰ ਇਹ ਦੇ ਦਿੰਦੇ ਹਨ, ਕੋਈ ਵੀ ਜੋ ਇਹਨਾਂ ਦੀ ਪੂਜਾ ਕਰੇਗਾ ਤੇ ਇਹਨਾਂ ਨੂੰ ਸਭ ਕੁਝ ਦੇ ਦੇਣਗੇ ਜੋ ਵੀ ਮੰਗਿਆ ਜਾਵੇਗਾ। ਤੇ ਉਹ ਭਗਤ ਧੰਨਾ ਜੀ ਨੂੰ ਪੱਥਰ ਵੀ ਦੇਣ ਲੱਗੇ, ਪਰ ਭਗਤ ਧੰਨਾ ਜੀ ਨੇ ਪੱਥਰ ਨਹੀਂ ਲੈਤਾ। ਉਹ ਉਹਨਾਂ ਤੋਂ ਖਹਿੜਾ ਛਡਾਉਣ ਲੱਗੇ। ਪੰਡਤ ਜੀ ਨੇ ਉਹਨਾਂ ਤੋਂ ਖਹਿੜਾ ਛਡਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਭਗਤ ਧੰਨਾ ਜੀ ਆਪਣੀ ਭਗਤੀ ਦੇ ਹਿਸਾਬ ਨਾਲ ਪਹਿਲਾਂ ਤੋਂ ਹੀ ਪੱਕ ਚੁੱਕੇ ਸਨ। ਉਹਨਾਂ ਨੂੰ ਪਤਾ ਸੀ ਕਿ ਪੱਥਰਾਂ ਦੀ ਪੂਜਾ ਕਰਨ ਤੋਂ ਪਰਮਾਤਮਾ ਨਹੀਂ ਮਿਲ ਸਕਦਾ, ਕਿਉਂਕਿ ਜੋ ਪੱਥਰ ਹਨ ਇਹ ਚੌਥੀ ਸਟੇਜ ਤੇ ਚਲੇ ਜਾਂਦੇ ਹਨ। ਜਿਵੇਂ ਕਿ ਪਹਿਲੀ ਸਟੇਜ ਤੇ ਇਨਸਾਨ ਹਨ ਤੇ ਦੂਸਰੀ ਤੇ ਜਿਵੇਂ ਆਪਾਂ ਦੇਖਦੇ ਹਾਂ ਜੀਵ ਜੰਤੂ, ਜੋ ਵੀ ਪਸ਼ੂ ਪੰਛੀ, ਇਹ ਦੂਸਰੀ ਸਟੇਜ ਤੇ ਆਉਂਦੇ ਹਨ, ਤੇ ਤੀਸਰੀ ਸਟੇਜ ਤੇ ਜੋ ਦੇਖਦੇ ਹਾਂ ਬਨਸਪਤੀ ਹੈ, ਤੇ ਚੌਥੀ ਸਟੇਜ ਤੇ ਜੋ ਪੱਥਰ ਹਨ ਜੜ ਅਵਸਥਾ ਦੇ ਵਿੱਚ ਹਨ, ਕਿਉਂਕਿ ਇਹਨਾਂ ਨੂੰ ਬਿਲਕੁਲ ਗਿਆਨ ਨਹੀਂ ਹੁੰਦਾ। ਜੋ ਇਹ ਪੱਥਰ ਜੂਨੀ ਹੈ, ਇਹਦੇ ਵਿੱਚ ਗਿਆਨ ਨਹੀਂ ਹੈ। ਇਸ ਕਾਰਨ ਪੱਥਰ ਸਾਨੂੰ ਬੰਧਨਾਂ ਤੋਂ, ਮਾਇਆ ਦੇ ਬੰਧਨਾਂ ਤੋਂ ਮੁਕਤ ਨਹੀਂ ਕਰਾ ਸਕਦਾ। ਇਹ ਜੋ ਪੱਥਰ ਹੈ ਇਹ ਨਹੀਂ ਮੁਕਤ ਕਰਾ ਸਕਦਾ, ਕਿਉਂਕਿ ਸਾਨੂੰ ਪੱਥਰ ਦੀ ਪੂਜਾ ਨਹੀਂ ਕਰਨੀ ਚਾਹੀਦੀ। ਜਿਵੇਂ ਭਗਤ ਧੰਨਾ ਜੀ ਵੀ ਇੱਕ ਆਪਣੇ ਸ਼ਬਦ ਦੇ ਆਸਾ ਰਾਗ ਦੇ ਵਿੱਚ ਇੱਕ ਸ਼ਬਦ ਦੇ ਲਾਸਟ ਦੇ ਵਿੱਚ ਬੋਲਦੇ ਹਨ, ਧੰਨਾ ਧਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਉਸ ਕਹਿੰਦੇ ਹਨ ਕਿ ਅਸੀਂ ਜੋ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ, ਧੰਨਾ ਧਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਕਹਿੰਦੇ ਅਸੀਂ ਸਾਧੂ ਸੰਤਾਂ ਦੀ ਸੰਗਤ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ ਪਰਮਾਤਮਾ ਨੂੰ ਅਸੀਂ ਪ੍ਰਾਪਤ ਕੀਤਾ ਹੈ।
ਪਰ ਸਾਡੇ ਕਈ ਗੁਰਮੁਖ ਸਾਡੇ ਬਾਬਾ ਧੰਨਾ ਜੀ ਨੂੰ ਪੱਥਰ ਪੂਜਕ ਸਿੱਧ ਕਰ ਰਹੇ ਹਨ। ਸਾਡੇ ਕਈ ਰਾਗੀ ਢਾਡੀ ਪ੍ਰਚਾਰਕ ਵੀ ਇਹ ਕਹਿੰਦੇ ਹਨ ਕਿ ਧੰਨਾ ਜੀ ਨੇ ਪੱਥਰ ਦੇ ਵਿੱਚੋਂ ਰੱਬ ਪਾਇਆ, ਜੋ ਬਹੁਤ ਗਲਤ ਹੈ। ਸਾਨੂੰ ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਜੋ ਸਾਡਾ ਪੁਜਾਰੀ ਵਰਗ ਦੇ ਵਿੱਚ ਆਉਂਦਾ ਰਾਗੀ ਢਾਡੀ ਪ੍ਰਚਾਰਕ ਵੀ ਇਹ ਬੋਲ ਰਹੇ ਹਨ, ਬਹੁਤ ਹੀ ਸ਼ਰਮ ਦੀ ਗੱਲ ਹੈ। ਉਹਨਾਂ ਨੂੰ ਗਲਤ ਪ੍ਰਚਾਰ ਨਹੀਂ ਕਰਨਾ ਚਾਹੀਦਾ। ਜੋ ਭਗਤ ਧੰਨਾ ਜੀ ਸਨ, ਉਹ ਪੱਥਰ ਪੂਜਕ ਨਹੀਂ ਸਨ। ਉਹਨਾਂ ਨੇ ਆਪਣੀ ਸ਼ਰਧਾ ਦੇ ਵਿੱਚੋਂ ਪਰਮਾਤਮਾ ਨੂੰ ਪ੍ਰਾਪਤ ਕੀਤਾ। ਉਹਨਾਂ ਨੇ ਕਿਵੇਂ ਪ੍ਰਾਪਤ ਕੀਤਾ, ਹੁਣ ਆਪਾਂ ਇੱਕ ਦੇਖਦੇ ਹਾਂ। ਜਿਵੇਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਲਿਖੀ ਹੈ। ਬਾਣੀ ਲਿਖੀ ਤੇ ਬਾਣੀ ਦੇ ਵਿੱਚ ਇੱਕ ਤਰਤੀਬ ਬਣਾਈ ਗਈ ਹੈ, ਜਿਸ ਦੇ ਵਿੱਚ ਪਹਿਲਾਂ ਗੁਰੂ ਸਾਹਿਬਾਨ ਦੀ ਬਾਣੀ ਤੇ ਫਿਰ ਭੱਟ ਸਾਹਿਬਾਨ ਦੀ ਬਾਣੀ, ਤੇ ਇਸ ਤਰ੍ਹਾਂ ਇੱਕ ਤਰਤੀਬ ਹੈ। ਤਰਤੀਬ ਅਸੀਂ ਦੇਖਦੇ ਹਾਂ ਗੁਰੂ ਸਾਹਿਬਾਨ ਦੀ ਬਾਣੀਆਂ ਦੀ, ਜਦੋਂ ਟਾਈਮ ਆ ਉਹ ਆਉਂਦਾ, ਗੁਰੂਆਂ ਦੀ ਬਾਣੀ ਆਉਂਦੀ ਹੈ ਤੇ ਫਿਰ ਭਗਤਾਂ ਦੀ ਬਾਣੀ ਤੇ ਲਾਸਟ ਦੇ ਵਿੱਚ ਜੋ ਦੇਖਦੇ ਆ ਭੱਟਾਂ ਦੀ ਬਾਣੀ ਤੇ ਗੁਰਸਿੱਖਾਂ ਦੀ ਬਾਣੀ ਆਉਂਦੀ ਹੈ। ਇਸ ਦੇ ਵਿੱਚ ਇੱਕ ਤਰਤੀਬ ਹੈ। ਪਰ ਜਦੋਂ ਭਗਤ ਧੰਨਾ ਜੀ ਦੇ ਆਸਾ ਰਾਗ ਦੇ ਵਿੱਚ ਸ਼ਬਦ ਆਉਂਦੇ ਹਨ, ਗੁਰੂ ਅਰਜਨ ਦੇਵ ਸਾਹਿਬ ਜੀ ਉਸ ਤਰਤੀਬ ਨੂੰ ਤੋੜ ਕੇ ਆਪਣਾ ਇੱਕ ਸ਼ਬਦ ਐਡ ਕਰ ਦਿੰਦੇ ਹਨ। ਉਹ ਕਿਸ ਲਈ ਕਰਦੇ ਹਨ? ਕਿ ਸਾਨੂੰ ਸਮਝਾਉਣ ਦੇ ਲਈ ਕਿ ਅਸੀਂ ਕਿਤੇ ਇਸ ਦੇ ਗਲਤ ਅਰਥ ਨਾ ਕੱਢ ਲਈਏ। ਸਾਨੂੰ ਸਮਝਾਉਣ ਦੇ ਲਈ, ਉਹਨੂੰ ਵਿਆਖਿਆ ਕਰਨ ਦੇ ਲਈ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਪਣਾ ਇੱਕ ਸ਼ਬਦ ਐਡ ਕਰ ਦਿੰਦੇ ਹਨ। ਸ਼ਬਦ ਕਿਹੜਾ ਹੈ? ਜਿਵੇਂ ਆਸਾ ਰਾਗ ਦੇ ਵਿੱਚ ਆਉਂਦਾ ਮਹੱਲਾ ਪੰਜਵਾਂ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਸੀਪਰੋ ਹੋਇਓ ਲਾਖੀਣਾ। ਰਹਾਉ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਾਰਾ ਭਇਓ ਗੁਨੀ ਗਹੀਰਾ। ਰਵਿਦਾਸ ਢਵੰਤਾ ਢੋਲ ਨੀਚ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਭਟਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਣਿਆ।
ਇਹ ਬਿਧ ਸੁਣ ਕੇ ਜੱਟੜੋ, ਇਹ ਬਿਧ ਸੁਣ ਕੇ ਜੱਟੜੋ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗਸਈਆ, ਧੰਨਾ ਵਡਭਾਗਾ। ਹੁਣ ਇਹ ਗੁਰੂ ਅਰਜਨ ਦੇਵ ਸਾਹਿਬ ਜੀ ਦੱਸ ਰਹੇ ਹਨ ਕਿ ਕਿਸ ਤਰ੍ਹਾਂ ਉਹਨਾਂ ਨੇ ਭਗਤੀ ਦੇ ਉੱਤੇ ਲੱਗੇ। ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਨ ਕਰਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਸੀਪਰੋ ਹੋਇਓ ਲਾਖੀਣਾ। ਕਹਿੰਦੇ ਜਿਹਨੂੰ ਲੋਕ ਕਹਿੰਦੇ ਸੀ, ਜਿਵੇਂ ਕਿ ਨਾਮਦੇਵ ਜੀ ਨੂੰ ਕਹਿੰਦੇ ਸੀ ਅੱਧੀ ਕੌਡੀ ਦਾ ਸਿੰਬਾ ਹੈ, ਕੀ ਜਾਣਦਾ ਇਹ? ਕਿਉਂਕਿ ਉਹਨਾਂ ਨੂੰ ਲੋਕ, ਉਹ ਇੱਕ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਏ ਸਨ, ਇਸ ਕਰਕੇ ਲੋਕ ਉਹਨਾਂ ਨੂੰ ਚੰਗਾ ਨਹੀਂ ਸਨ ਸਮਝਦੇ। ਕਹਿੰਦੇ ਸਨ ਅੱਧੀ ਕੌਡੀ ਦਾ ਸਿੰਬਾ ਹੈ, ਇਹ ਸਾਡੇ ਨਾਲ ਕੀ ਗੱਲ ਕਰ ਸਕਦਾ। ਪਰ ਗੁਰੂ ਅਰਜਨ ਦੇਵ ਸਾਹਿਬ ਜੀ ਕੀ ਕਹਿੰਦੇ ਹਨ? ਉਸ ਮਾਲਕ ਦੇ ਨਾਲ ਮਿਲ ਕੇ, ਉਹਦੇ ਨਾਲ, ਨਾਮ ਦੇ ਨਾਲ ਜੁੜ ਕੇ, ਜਿਹਨੂੰ ਅੱਧੀ ਕੌਡੀ ਦਾ ਸਿੰਬਾ ਕਿਹਾ ਜਾਂਦਾ ਸੀ, ਉਹ ਲੱਖਾਂਪਤੀ ਬਣ ਗਿਆ। ਲੱਖਾਂਪਤੀ ਦਾ ਮਤਲਬ ਇਹ ਨਹੀਂ ਹੈ ਕਿ ਉਹਦੇ ਕੋਲੇ ਪੈਸੇ ਆ ਗਏ, ਪੈਸੇ ਨਹੀਂ ਆਏ, ਉਹ ਨਾਮ ਵਾਲੀ ਸਾਈਡ ਤੋਂ ਲੱਖਾਂਪਤੀ ਬਣ ਗਿਆ ਕਿ ਪਰਮਾਤਮਾ ਦੇ ਨਾਲ ਉਹਨਾਂ ਦੀ ਲਿਵ ਲੱਗ ਗਈ। ਤੇ ਦੂਸਰੇ ਪਦੇ ਦੇ ਵਿੱਚ ਜਿਵੇਂ ਦੇਖਦੇ ਆ, ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹੜਾ ਭਇਓ ਗੁਣੀ ਗਹੀਰਾ। ਕਹਿੰਦੇ ਫਿਰ ਕਬੀਰ ਜੀ ਨੇ ਬੁਣਨਾ ਤਣਨਾ ਛੱਡਤਾ, ਮਤਲਬ ਆਪਣਾ ਕਿਰਤ ਨਹੀਂ ਛੱਡਿਆ। ਜਿਹੜੇ ਸਾਡੇ ਵਿਚਾਰਾਂ ਦਾ ਬੁਣਨਾ ਤਣਨਾ ਸੀ, ਵਿਚਾਰ, ਉਹਨਾਂ ਨੇ ਆਪਣੇ ਵਿਚਾਰਾਂ ਨੂੰ ਰੋਕ ਲਿਆ। ਉਹਨਾਂ ਵਿਚਾਰਾਂ ਨੂੰ ਰੋਕ ਕੇ, ਵਿਚਾਰਾਂ ਦੇ ਬੁਣਨੇ ਤਣਨੇ ਨੂੰ ਖਤਮ ਕਰਕੇ ਉਹਨਾਂ ਨੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਤੇ ਉਹ ਗੁਣਾਂ ਦੇ ਨਾਲ ਭਰ ਗਿਆ। ਤੇ ਤੀਸਰੇ ਭਗਤ ਦੇ ਬਾਰੇ, ਭਗਤ ਰਵਿਦਾਸ ਦੇ ਬਾਰੇ ਕੀ ਕਹਿੰਦੇ ਹਨ ਗੁਰੂ ਜੀ? ਰਵਿਦਾਸ ਢੋਵੰਤਾ ਢੋਲ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਕਹਿੰਦੇ ਜੋ ਰਵਿਦਾਸ ਜੀ ਸੀ, ਉਹ ਕਿ ਉਹਨਾਂ ਨੂੰ ਛੋਟੀ ਜਾਤੀ ਦਾ ਸਮਝਿਆ ਜਾਂਦਾ ਸੀ, ਉਹ ਪਸ਼ੂਆਂ ਨੂੰ ਢੋਣ ਵਾਲਾ, ਪਸ਼ੂਆਂ ਦੀਆਂ ਖੱਲਾਂ ਲਾਹੁਣ ਵਾਲਾ, ਤੇ ਉਸ ਨੇ ਮਾਇਆ ਨੂੰ ਤਿਆਗ ਕਰਤਾ।
ਹੁਣ ਇੱਥੇ ਕਈ ਆਦਮੀ ਇਕੱਲੇ ਪੈਸੇ ਨੂੰ ਹੀ ਮਾਇਆ ਸਮਝਦੇ ਹਨ। ਜੋ ਮਾਇਆ ਹੈ, ਇਕੱਲਾ ਪੈਸਾ ਨਹੀਂ ਹੈ। ਪਹਿਲਾਂ ਵੀ ਮੈਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜੋ ਮਾਇਆ ਹੈ, ਮਾਇਆ ਦੋ ਤਰ੍ਹਾਂ ਦੀ ਹੈ, ਦ੍ਰਿਸ਼ਟਮਾਨ ਤੇ ਸੂਖਮ ਮਾਇਆ। ਕਿਉਂਕਿ ਹੁਣ ਅਸੀਂ ਇਸ ਦੇ ਵਿੱਚ ਨਹੀਂ ਪੈਣਾ, ਜੇ ਇਹਦੇ ਬਾਰੇ ਆਪਾਂ ਵਿਚਾਰ ਕਰਨ ਲੱਗ ਗਏ ਤਾਂ ਇਹ ਵੀਡੀਓ ਬਹੁਤ ਵੱਡੀ ਬਣ ਜਾਣੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਕਦੇ ਫੇਰ ਮਾਇਆ ਦੇ ਬਾਰੇ ਵਿਚਾਰ ਕਰਾਂਗੇ। ਤੇ ਕਹਿੰਦੇ ਉਸ ਜੋ ਰਵਿਦਾਸ ਜੀ ਨੇ ਮਾਇਆ ਦਾ ਤਿਆਗ ਕਰਤਾ, ਆਪਣੇ ਵਿਚਾਰਾਂ ਨੂੰ ਆਪਣੇ ਕਾਬੂ ਦੇ ਵਿੱਚ ਕਰ ਲਿਆ ਤੇ ਸਾਧ ਸੰਗਤ ਦੇ ਨਾਲ ਮਿਲ ਕੇ ਉਹਨਾਂ ਨੇ ਉਸ ਪਰਮਾਤਮਾ ਦੇ ਦਰਸ਼ਨ ਪਾ ਲਏ ਨੇ, ਪਰਮਾਤਮਾ ਨੂੰ ਮਿਲੇ। ਤੇ ਉਸ ਤੋਂ ਬਾਅਦ ਕਹਿੰਦੇ ਹਨ, ਸੈਣ ਨਾਈ ਬੁੱਤ ਕਾਲੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ, ਭਗਤਾ ਮਹਿ ਗਣਿਆ। ਫੇਰ ਕਹਿੰਦੇ ਭਗਤ ਸੈਣ ਜੀ ਦੇ ਬਾਰੇ ਗੁਰੂ ਜੀ ਗੱਲ ਕਰਦੇ ਹਨ, ਜੋ ਬੁੱਤੀਆਂ ਭਰਨ ਵਾਲਾ ਸੀ, ਜਾ ਕੇ ਉਹ ਬੁੱਤੀਆਂ ਭਰਦਾ ਸੀ ਤੇ ਲੋਕਾਂ ਦੇ ਜਾ ਕੇ ਘਰਾਂ ਦੇ ਵਿੱਚ, ਤੇ ਉਸ ਨੇ ਵੀ ਕਹਿੰਦੇ ਪਰਮਾਤਮਾ ਨੂੰ ਪਾ ਲਿਆ। ਉਹਨਾਂ ਦੇ ਹਿਰਦੇ ਦੇ ਵਿੱਚ ਵੀ ਪਰਮਾਤਮਾ ਵਸ ਗਿਆ ਤੇ ਉਹਨਾਂ ਦੀ ਗਿਣਤੀ ਭਗਤਾਂ ਦੇ ਵਿੱਚ ਹੋਈ। ਹੁਣ ਜਦੋਂ ਭਗਤ ਧੰਨਾ ਜੀ ਨੇ ਇਹ ਸੁਣਿਆ ਕਿ ਨਾਮਦੇਵ ਵੀ ਤਰ ਗਿਆ ਤੇ ਉਸ ਤੋਂ ਬਾਅਦ ਕਬੀਰ ਜੀ ਵੀ ਤਰ ਗਏ, ਰਵਿਦਾਸ ਜੀ ਤਰ ਗਏ, ਭਗਤ ਸੈਣ ਜੀ ਤਰ ਗਏ, ਤੇ ਉਹਨਾਂ ਦੇ ਮਨ ਦੇ ਵਿੱਚ ਉਹ ਚੀਜ਼ ਨੂੰ ਲੈ ਕੇ ਚਾਅ ਪੈਦਾ ਹੋ ਗਿਆ ਕਿ ਮੈਂ ਵੀ ਪਰਮਾਤਮਾ ਨੂੰ ਮਿਲਾਂ ਤੇ ਮੈਂ ਭਗਤੀ ਕਰਾਂ, ਨਾਮ ਜਪਾਂ। ਫਿਰ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਸਾਹਿਬ ਜੀ ਕੀ ਬੋਲਦੇ ਹਨ? ਇਹ ਬਿਧ ਸੁਣ ਕੇ ਜੱਟੜੋ, ਇਹ ਬਿਧ ਸੁਣ ਕੇ ਜੱਟੜੋ। ਕਹਿੰਦੇ ਇਹ ਬਿਧ ਸੁਣ ਕੇ ਜੱਟੜੋ, ਭਾਵ ਉਹ ਨਿਮਾਣਾ ਜਿਹਾ ਜੱਟ, ਜਦੋਂ ਉਹਨਾਂ ਨੇ ਇਹਨਾਂ ਭਗਤਾਂ ਦੇ ਬਾਰੇ ਸੁਣਿਆ ਵੀ ਇਹਨਾਂ ਨੇ ਪਰਮਾਤਮਾ ਨੂੰ ਕਿਵੇਂ ਪ੍ਰਾਪਤ ਕੀਤਾ, ਜਦੋਂ ਉਹਨਾਂ ਦੇ ਬਾਰੇ ਸੁਣਨ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਵੀ ਇਹ ਬਿਧ ਸੁਣ ਕੇ ਜੱਟੜੋ, ਉੱਠ ਭਗਤੀ ਲਾਗਾ। ਭਾਵ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਉੱਠ ਦਾ ਮਤਲਬ ਇਹ ਨਹੀਂ ਹੈ ਕਿ ਵੀ ਉਹ ਪਹਿਲਾਂ ਬੈਠਾ ਹੋਇਆ ਸੀ ਤੇ ਉਹਨੇ ਖੜਾ ਹੋ ਕੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਭਾਵ ਭਗਤ ਜੀ ਨੇ ਆਪਣੇ ਮਨ ਨੂੰ ਇਕਾਗਰ ਕਰ ਲਿਆ, ਸਾਵਧਾਨ ਹੋ ਗਏ। ਉੱਠ ਦਾ ਮਤਲਬ ਉਹਨਾਂ ਨੇ ਆਪਣੇ ਆਪ ਨੂੰ ਇਕਾਗਰ ਕੀਤਾ, ਸਾਵਧਾਨ ਕੀਤਾ ਤੇ ਉਸ ਮਾਲਕ ਦੀ ਭਗਤੀ ਤੇ ਲੱਗ ਗਏ। ਮਿਲੇ ਪ੍ਰਤੱਖ ਗੁਸਈਆ, ਧੰਨਾ ਬੜ ਭਾਗਾ।
ਕਹਿੰਦੇ ਉਹਨਾਂ ਨੂੰ ਪਰਮਾਤਮਾ ਪਰਮੇਸ਼ਰ ਪ੍ਰਤੱਖ ਮਿਲਿਆ ਤੇ ਧੰਨਾ ਵੱਡੇ ਭਾਗਾਂ ਵਾਲਾ ਹੋ ਗਿਆ। ਤੇ ਉਹ ਵੱਡੇ ਭਾਗਾਂ ਵਾਲਾ ਭਗਤ ਧੰਨਾ ਜੀ ਹੋ ਗਏ। ਤੇ ਉਹਨਾਂ ਨੇ ਜਿਵੇਂ ਉਹਨਾਂ ਨੇ ਦੇਖਿਆ ਵੀ ਇਹ ਜੋ ਭਗਤਾਂ ਨੇ ਕਿਵੇਂ ਨਾਮ ਜਪ ਕੇ ਪਰਮਾਤਮਾ ਨੂੰ ਮਿਲੇ, ਤੇ ਉਹਨਾਂ ਦੇ ਮਨ ਦੇ ਵਿੱਚ ਚਾਅ ਪੈਦਾ ਹੋਇਆ ਤੇ ਉਹਨਾਂ ਨੇ ਵੀ ਫਿਰ ਭਗਤੀ ਕੀਤੀ ਤੇ ਪਰਮਾਤਮਾ ਨੂੰ ਪ੍ਰਾਪਤ ਕੀਤਾ। ਪਰਮਾਤਮਾ ਤੋਂ ਉਹਨਾਂ ਨੇ ਮੰਗਿਆ ਕੀ? ਉਹਨਾਂ ਦੇ ਵਿੱਚ ਸਬਰ ਤੇ ਸੰਤੋਖ ਕਿੰਨਾ ਸੀ? ਮੰਗਣਾ ਕੀ? ਅੱਜ ਕੱਲ੍ਹ ਸਾਡੀਆਂ ਮੰਗਾਂ ਬਹੁਤ ਵੱਡੀਆਂ ਨੇ, ਪਰ ਭਗਤ ਸਾਹਿਬਾਨ ਜਾਂ ਗੁਰੂ ਸਾਹਿਬਾਨ ਦੀਆਂ ਮੰਗਾਂ ਇੰਨੀਆਂ ਵੱਡੀਆਂ ਨਹੀਂ ਸਨ। ਉਹ ਕਿਉਂਕਿ ਪਰਮਾਤਮਾ ਨੂੰ ਮਿਲ ਲਏ, ਜਿਹੜੇ ਉਹਨਾਂ ਨੇ ਪਦਾਰਥਾਂ ਦੀ ਮੰਗ, ਜਿਵੇਂ ਹੁਣ ਭਗਤ ਧੰਨਾ ਜੀ ਨੇ ਕੀ ਕੀਤੀ ਆ, ਜਿਵੇਂ ਧਨਾਸਰੀ ਰਾਗ ਦੇ ਵਿੱਚ ਭਗਤ ਧੰਨਾ ਜੀ ਫਰਮਾਉਂਦੇ ਹਨ, ਗੋਪਾਲ ਤੇਰਾ ਆਲਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪੰਨੀਆਂ ਸਾਧਣ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੋ ਲਵੇਰੀ, ਇਕ ਤਾਜਣ ਤੁਰੀ ਚੰਗੇਰੀ। ਘਰ ਕੀ ਗੀਨ ਚੰਗੀ, ਜਨ ਧੰਨਾ ਲੇਵੈ ਮੰਗੀ। ਭਗਤ ਜੀ ਨੇ ਕੀ ਮੰਗਿਆ? ਭਗਤ ਸਾਹਿਬਾਨ ਜੀ ਕੀ ਮੰਗਦੇ ਹਨ? ਕਹਿੰਦੇ ਮੈਨੂੰ ਵੀ ਅਨਾਜ ਚਾਹੀਦਾ। ਗੋਪਾਲ ਤੇਰਾ ਆਲਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸੰਭਾਲਤਾ। ਬੋਲ, ਜੋ ਪਰਮਾਤਮਾ ਦੀ ਭਗਤੀ ਕਰਦੇ ਹਨ, ਉਹ ਉਹਨਾਂ ਦੇ ਕੰਮ ਸੰਭਾਲ ਦਿੰਦਾ ਹੈ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਦਾਲ, ਆਟਾ ਤੇ ਘਿਓ ਵਗੈਰਾ ਸਭ ਕੁਛ, ਇਹ ਕੁਛ ਮੰਗਿਆ। ਇਸੇ ਨਾਲ ਹੀ ਕਹਿੰਦੇ ਮੇਰਾ ਮਨ ਖੁਸ਼ ਹੋ ਗਿਆ। ਉਹਨਾਂ ਨੇ ਫਿਰ ਅੱਗੇ ਮੰਗਦੇ ਹਨ, ਪੰਨੀਆਂ ਸਾਧਣ ਨੀਕਾ, ਅਨਾਜ ਮੰਗੋ ਸਤ ਸੀਕਾ। ਸੱਤ ਪ੍ਰਕਾਰ ਦੇ ਅਨਾਜ ਮੰਗੇ ਤੇ ਕੱਪੜਾ ਜੁੱਤੀ ਵਗੈਰਾ ਮੰਗ ਲਿਆ। ਜੋ ਕਿ ਉਹ ਚੀਜ਼ਾਂ ਮੰਗੀਆਂ ਭਗਤ ਜੀ ਨੇ, ਜੋ ਕਿ ਸਾਡੇ ਜੀਵਨ ਦੇ ਲਈ ਜ਼ਰੂਰੀ ਵਸਤਾਂ ਮੰਗੀਆਂ। ਤੇ ਉਸ ਤੋਂ ਬਾਅਦ ਕੀ ਮੰਗਦੇ ਹਨ? ਗਊ ਭੈਂਸ ਮੰਗੋ ਲਵੇੜੀ। ਕਹਿੰਦੇ ਗਾਂ ਤੇ ਮੈਂਸ ਲਵੇੜੀ ਦੇ ਦਿਓ। ਗਾਂ ਮੰਗ ਲਈ ਤੇ ਮੱਝ ਮੰਗ ਲਈ।
ਲਵੇਰੀ ਦੁੱਧ ਪੀਣ ਦੇ ਲਈ। ਤੇ ਉਸ ਤੋਂ ਬਾਅਦ ਕੀ ਮੰਗਦੇ ਹਨ? ਇੱਕ ਤਾਜਣ ਧੁਰੀ ਚੰਗੇਰੀ, ਭਾਵ ਜਿਵੇਂ ਆਪਾਂ ਕਹਿ ਦਿੰਦੇ ਹਾਂ ਸਾਨੂੰ ਗੱਡੀ ਦੇ। ਭਗਤ ਧੰਨਾ ਜੀ ਨੇ ਇੱਕ ਚੰਗੀ ਨਸਲ ਦੀ, ਵਧੀਆ ਨਸਲ ਦੀ ਇੱਕ ਘੋੜੀ ਦੀ ਮੰਗ ਕੀਤੀ ਕਿ ਮੈਨੂੰ ਇੱਕ ਘੋੜੀ ਦੇ ਦਿਓ। ਤੇ ਉਸ ਤੋਂ ਬਾਅਦ ਭਗਤ ਧੰਨਾ ਜੀ ਕੀ ਮੰਗਦੇ ਹਨ? ਤੇ ਉਸ ਤੋਂ ਬਾਅਦ ਮੰਗਦੇ ਹਨ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਘਰ ਕੀ ਗੀਹਣ ਮਤਲਬ ਧਰਮ ਪਤਨੀ। ਉਹਨਾਂ ਨੇ ਇੱਕ ਧਰਮ ਪਤਨੀ ਮੰਗੀ ਵੀ ਮੈਨੂੰ ਮੇਰਾ ਜੀਵਨ ਸਾਥੀ ਚਾਹੀਦੀ ਆ ਜੋ ਚੰਗੀ ਤਰ੍ਹਾਂ ਪਰਿਵਾਰ ਦੀ ਦੇਖਭਾਲ ਕਰ ਸਕੇ। ਉਹਨਾਂ ਨੇ ਜੀਵਨ ਸਾਥੀ ਨੂੰ ਮੰਗਿਆ ਤੇ ਆਪਣਾ ਅਨਾਜ ਵਗੈਰਾ ਮੰਗਿਆ, ਕਿਉਂਕਿ ਉਹਨਾਂ ਦੀਆਂ ਲੋੜਾਂ ਬਹੁਤ ਘੱਟ ਸਨ। ਉਹਨਾਂ ਨੇ ਉਹੀ ਚੀਜ਼ਾਂ ਭਗਤ ਜੀ ਨੇ ਮੰਗੀਆਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਹੈ, ਜਿਸ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ। ਸਿਰਫ ਉਹੀ ਚੀਜ਼ਾਂ ਦੀ ਮੰਗ ਕੀਤੀ, ਫਾਲਤੂ ਉਹਨਾਂ ਨੇ ਕੁਝ ਵੀ ਨਹੀਂ ਮੰਗਿਆ। ਬਾਕੀ ਅਸੀਂ ਦੇਖਦੇ ਹਾਂ ਕਿ ਸਾਡੇ ਵਿੱਚ ਬਹੁਤ ਸਾਰੇ ਗਲਤ ਧਾਰਨਾਵਾਂ ਹਨ ਕਿ ਭਗਤ ਜੀ ਨੇ ਪੱਥਰ 'ਚੋਂ ਰੱਬ ਪਾਇਆ, ਜੋ ਕਿ ਬਿਲਕੁਲ ਗਲਤ ਹੈ। ਭਗਤ ਧੰਨਾ ਜੀ ਨੇ ਪੱਥਰ ਦੇ ਵਿੱਚੋਂ ਰੱਬ ਪਾਇਆ ਹੀ ਨਹੀਂ। ਬਹੁਤ ਗਲਤ ਹੈ ਇਹ। ਸਾਡੇ ਰਾਗੀ ਢਾਡੀ ਪ੍ਰਚਾਰਕ ਵੀ ਇਹ ਚੀਜ਼ ਨੂੰ ਹੀ ਕਈ ਅਸੀਂ ਦੇਖਦੇ ਹਾਂ ਕਿ ਇਸ ਨੂੰ ਸੁਣਾਉਂਦੇ ਹਨ ਕਿ ਇਸ ਤਰ੍ਹਾਂ ਰੱਬ ਪਾਇਆ, ਜੋ ਗਲਤ ਤਰੀਕੇ ਨਾਲ। ਤੇ ਕਹਿੰਦੇ ਆ ਵੀ ਪਰਮਾਤਮਾ ਤੋਂ ਖੇਤੀ ਕਰਵਾਈ। ਫਿਰ ਇਹਦਾ ਮਤਲਬ ਭਗਤ ਧੰਨਾ ਜੀ ਨੂੰ ਪਰਮਾਤਮਾ ਦੀ ਜ਼ਰੂਰਤ ਨਹੀਂ ਸੀ, ਉਹਨਾਂ ਨੂੰ ਇੱਕ ਕਾਮੇ ਦੀ, ਕੰਮ ਕਰਨ ਵਾਲੇ ਆਦਮੀ ਦੀ ਜ਼ਰੂਰਤ ਸੀ। ਜੇ ਉਹਨਾਂ ਨੇ, ਭਗਤ ਧੰਨਾ ਜੀ ਨੇ ਪਰਮਾਤਮਾ ਤੋਂ ਹੀ ਖੇਤੀ ਕਰਾਉਣੀ ਸੀ ਤੇ ਫਿਰ ਉਹਨਾਂ ਨੂੰ ਤਾਂ ਇੱਕ ਕਾਮੇ ਦੀ ਜ਼ਰੂਰਤ ਸੀ, ਉਹਨਾਂ ਨੂੰ ਭਗਤੀ ਕਰਨ ਦੀ ਕੀ ਜ਼ਰੂਰਤ ਪੈਗੀ? ਫਿਰ ਭਗਤੀ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ, ਇੱਕ ਕਾਮੇ ਨੂੰ ਰੱਖ ਲੈਂਦੇ। ਪਰ ਸਾਡੇ ਵਿੱਚ ਕੁਝ ਗਲਤ ਗੱਲਾਂ ਫੈਲਾਈਆਂ ਗਈਆਂ ਜਿਨ੍ਹਾਂ ਦੇ ਵਿੱਚ ਅਸੀਂ ਅੱਜ ਵੀ ਫਸੇ ਹੋਏ ਹਾਂ, ਕਿਉਂਕਿ ਅਸੀਂ ਜੋ ਕਿ ਗੁਰਬਾਣੀ ਦੇ ਮੁਤਾਬਕ ਚੱਲੀਏ। ਹੁਣ ਗੁਰਬਾਣੀ ਦੇ ਵਿੱਚ ਤਿੰਨ ਸ਼ਬਦ ਆਏ ਹਨ। ਤਿੰਨ ਸ਼ਬਦਾਂ ਦੇ ਵਿੱਚ ਅਸੀਂ ਦੇਖੋ, ਤੁਸੀਂ ਪੜ੍ਹ ਕੇ ਦੇਖ ਸਕਦੇ ਹੋ ਕਿ ਕਿਤੇ ਵੀ ਭਗਤ ਧੰਨਾ ਜੀ ਨੇ ਪੱਥਰ ਦੀ ਪੂਜਾ ਕਰਨ ਦੇ ਵੱਲ ਸੰਕੇਤ ਨਹੀਂ ਕੀਤਾ ਵੀ ਤੁਸੀਂ ਪੱਥਰ ਦੀ ਪੂਜਾ ਕਰੋ। ਪਰ ਅਸੀਂ ਕੀ ਦੇਖਦੇ ਹਾਂ? ਪਰ ਅਸੀਂ ਆਮ ਜਿਹੜੀਆਂ ਦੰਤ ਕਥਾਵਾਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹਾਂ ਕਿ ਗੁਰਬਾਣੀ ਤੇ ਵਿਸ਼ਵਾਸ ਹੀ ਨਹੀਂ ਰੱਖਦੇ। ਬਾਕੀ ਜਦੋਂ ਜਿਹੜੇ ਸਾਨੂੰ ਭਗਤ ਧੰਨਾ ਜੀ ਨੂੰ ਪੱਥਰ ਪੂਜ ਕੇ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਹਨ, ਉਹ ਇੱਕ ਭਾਈ ਗੁਰਦਾਸ ਜੀ ਦੀ ਵਾਰ ਹੈ, ਵਾਰ ਨੰਬਰ 10 ਤੇ ਪੌੜੀ ਨੰਬਰ 13 ਦੇ ਵਿੱਚ ਧੰਨਾ ਤੇ ਬ੍ਰਾਹਮਣ ਦੀ ਵਾਰਤਾ ਹੈ।
ਉਹਦੇ ਵਿੱਚ ਸਭ ਦੱਸਿਆ ਗਿਆ ਹੈ ਕਿ ਭਗਤ ਧੰਨਾ ਜੀ ਨੇ ਜੋ ਬ੍ਰਾਹਮਣ ਤੋਂ ਪੱਥਰ ਲਿਆ ਹੀ ਨਹੀਂ। ਪਰ ਉਹਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸਾਨੂੰ ਕਈ ਵਾਰੀ ਭੁਲੇਖਾ ਇਸ ਤਰ੍ਹਾਂ ਪੈਂਦਾ ਹੈ ਕਿ ਭਗਤ ਧੰਨਾ ਜੀ ਨੇ ਪੱਥਰ ਲਿਆ, ਉਹਦੀ ਪੂਜਾ ਕੀਤੀ ਤੇ ਉਹਨੂੰ ਫਿਰ ਰੋਟੀ ਖਵਾਈ, ਉਹ ਕੀਤਾ, ਜੋ ਇਹ ਨਹੀਂ ਹੈ, ਜੋ ਉਹਦੇ ਅਸੀਂ ਗਲਤ ਅਰਥ ਕਰਦੇ ਹਾਂ। ਪਰ ਗੁਰਮੁਖੋ, ਜੇ ਤੁਸੀਂ ਚਾਹੁੰਦੇ ਹੋ ਮੈਂ ਉਸ ਪੌੜੀ ਦੇ ਬਾਰੇ ਵੀ ਦੱਸਾਂ, ਕਿਉਂਕਿ ਹੁਣ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ, ਤੇ ਮੈਨੂੰ ਕਮੈਂਟ ਕਰਕੇ ਦੱਸ ਦੇਣਾ ਤੇ ਮੈਂ ਉਸ ਪੌੜੀ ਦੇ ਉੱਪਰ ਵੀ ਵੀਡੀਓ ਬਣਾ ਕੇ ਜੋ ਭਗਤ ਇਹ ਆਪਣੇ ਭਾਈ ਗੁਰਦਾਸ ਜੀ ਦੀ ਲਿਖੀ ਹੋਈ ਪੌੜੀ ਆ, ਇਹ ਵਾਰ ਨੰਬਰ 10, ਪੌੜੀ ਨੰਬਰ 13, ਤੇ ਇਹਦੇ ਵਿੱਚ ਧੰਨਾ ਤੇ ਬ੍ਰਾਹਮਣ ਦੀ ਵਾਰਤਾ ਆਈ ਹੈ, ਜਿਸ ਨੂੰ ਅਸੀਂ ਗਲਤ ਤਰੀਕੇ ਨਾਲ ਪੇਸ਼ ਕੀਤਾ ਹੋਇਆ ਹੈ। ਪਰ ਉਹ ਭਗਤ ਜੋ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਉਹਦੇ ਸਹੀ ਅਰਥ ਅਸੀਂ ਨਹੀਂ ਕਰ ਪਾਏ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਉਹਦੇ ਵਾਸਤੇ ਵੀ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂ, ਤਾਂ ਮੈਨੂੰ ਕਮੈਂਟ ਕਰਕੇ ਦੱਸ ਦੇਣਾ, ਮੈਂ ਕੋਸ਼ਿਸ਼ ਕਰੂੰਗਾ ਕਿ ਉਹਦੇ ਬਾਰੇ ਵੀ ਵੀਡੀਓ ਪਾਵਾਂ। ਪਰ ਹੁਣ ਆਪਾਂ ਤੋਂ ਗੁਰਮੁਖ ਪਿਆਰਿਓ, ਵਿਚਾਰ ਕਰਦੇ ਸਮੇਂ, ਗੁਰਬਾਣੀ ਦਾ ਸ਼ਬਦ, ਗੁਰਬਾਣੀ ਦੀ ਪੰਕਤੀ ਪੜ੍ਹਦੇ ਸਮੇਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਜਾਇਆ ਕਰਦੀਆਂ ਨੇ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।